ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਹੋਵੋਗੇ ਜੀ ਠੀਕ ਠਾਕ। ਅੱਜ ਤਿੰਨ ਦਿਨ ਬਾਅਦ ਧੁੱਪ ਨਿਕਲੀ ਬਾਈ, ਮੌਸਮ ਅੱਜ ਸਾਫ਼ ਹੈ। ਵੈਸੇ ਕੱਲ੍ਹ ਸ਼ਾਮ ਵੀ ਬੱਦਲ ਇੱਕਦਮ ਉੱਠ ਗਿਆ, ਬਹੁਤ ਬੱਦਲ ਉੱਠਿਆ ਤੇ ਤਕੜਾ ਛਿੜਕਾ ਜਿਹਾ ਪਾ ਗਿਆ, ਸੋਹਣਾ ਪਿਆ ਸੂਟ ਬਾਈ। ਪਹਾੜਾਂ ਨੂੰ ਜ਼ਿਆਦਾ ਹੈ ਪਾਣੀ ਆਇਆ ਵਾ ਨਦੀ 'ਚ ਵੀ, ਕੱਲ੍ਹ ਵੀ ਪਾਣੀ ਆਇਆ ਵਾ ਤਾਂ। ਬਾਕੀ ਅੱਜ ਆਪਾਂ ਜਾ ਰਹੇ ਹਾਂ ਮੋਹਾਲੀ, ਜੰਡਪੁਰ, ਖਰੜ ਭੂਆ ਜੀ ਨੂੰ ਲੈਣ। ਕਈ ਦਿਨ ਹੋਏ ਆਪਾਂ ਨੇ ਪਹਿਲਾਂ ਜਾਣਾ ਤਾਂ ਜਾਇਆ ਨਹੀਂ ਹੋਇਆ ਬਈ, ਟਾਈਮ ਹੀ ਨਹੀਂ ਲੱਗਿਆ। ਤਾਂ ਅੱਜ ਲੈ ਕੇ ਆਉਂਦੇ ਆਪਾਂ, ਜੁੜੇ ਰਹੋ, ਦਿਖਾਉਂਦੇ ਹਾਂ ਤੁਹਾਨੂੰ ਮੋਹਾਲੀ ਦੇ ਰਸਤੇ, ਮੋਹਾਲੀ ਸ਼ਹਿਰ, ਖਰੜ ਸ਼ਹਿਰ, ਜੰਡਪੁਰ। ਆਪਾਂ ਬਰਵਾਲਾ ਪਹੁੰਚਣੇ ਵਾਲੇ ਆ। ਦੇਖੋ ਮੋਹਾਲੀ ਪਹੁੰਚ ਗਏ ਆਪਾਂ ਸਮਝ, ਮੋਹਾਲੀ ਮੋਹਾਲੀ ਤੇ ਬਾਅਦ ਬਰਵਾਲਾ। ਵੈਸੇ ਬਾਰਿਸ਼ ਜਿਸ ਤਰ੍ਹਾਂ ਬੱਦਲ ਉੱਠਦਾ ਨਾ ਉਸ ਤਰ੍ਹਾਂ ਪਈ ਨਹੀਂ ਬਈ ਖੁੱਲ੍ਹ ਜੀ ਕੈ ਬਾਰਿਸ਼ ਤਾਂ ਹਰੇ ਪਊਗੀ, ਜੀਰੀਆਂ ਖਰਾਬ ਕਰੂਗਾ ਪਰਮਾਤਮਾ। ਜਦ ਤੱਕ ਖੁੱਲ੍ਹ ਜੀ ਨਹੀਂ ਵਰਸਦਾ ਨਾ, ਜਦ ਤੱਕ ਮੌਸਮ ਖੁੱਲ੍ਹਦਾ ਨਹੀਂ ਸਵਾਰ ਕੇ। ਬਾਕੀ ਚਲੋ ਪਰਮਾਤਮਾ ਦੀਆਂ ਪਰਮਾਤਮਾ ਹੀ ਜਾਣੇ ਬਈ, ਆਪਾਂ ਕਿਆ ਕਰ ਸਕਦੇ ਹਾਂ। ਚਲੋ ਜੁੜੇ ਰਹੋ।
ਆਪਾਂ ਪਹੁੰਚ ਗਏ ਬਈ ਡੇਰਾ ਬਸੀ। ਦੇਖੋ ਜਾਮ ਕਿੰਨਾ ਲੱਗਿਆ ਵਾ ਪੁਲ ਤੇ, ਬਹੁਤ ਜਾਮ ਲਗਾ ਬਈ ਉਰੇ ਵੀ। ਕਿ ਪਰਾਂ ਸ਼ੰਭੂ ਵਾਲਾ, ਸ਼ੰਭੂ ਬਾਰਡਰ ਬੰਦ ਆ ਉੱਧਰ, ਉਸ ਕਰਕੇ ਟਰੱਕ ਟਰੁੱਕ ਸਭ ਉਰੀ ਨੂੰ ਗਿਰਿਆ ਵਾ ਬਈ। ਉਹ ਸਾਰੀ ਟਰੱਕ ਜਿਹੜੀ ਲੁਧਿਆਣੇ ਤੇ ਦਿੱਲੀ ਨੂੰ ਜਾ, ਸਾਰੀ ਉਰਾਂ ਨੂੰ ਜੀਰਕਪੁਰ ਨੂੰ ਵਾਇਆ ਡੇਰਾ ਬਸੀ, ਡੇਰਾ ਬਸੀ ਤੇ ਅੰਬਾਲਾ। ਇਸ ਕਰਕੇ ਬਹੁਤ ਜਾਮ ਲਗਾ ਬਈ। ਦੇਖੋ ਪਿੱਛੇ ਹੋਰ ਪਿੱਛੇ ਤੇ ਆ, ਮੈਂ ਥੋੜ੍ਹੀ ਜਿਹੀ ਉਰਾਂ ਤੇ ਲੱਗਿਆ ਦਿਖਾਣ, ਹੋਰ ਵੀ ਪਿੱਛੇ ਤੱਕ ਤਾਂ ਜਾਮ, ਪੁਲ ਤੱਕ, ਪੁਲ ਤੱਕ ਜਾਮ ਹੈ ਜਿੱਥੇ ਪੁਲ ਹੈ ਪਿੱਛੇ ਪੂਰਾ ਹੋ ਗਿਆ, ਘਟਿਆ ਮਾੜਾ ਜਿਹਾ। ਆਹ ਦੇਖੋ ਘਟਿਆ ਕਿੱਥੇ ਉਰੇ ਵੀ ਆ। ਆਹ ਦੇਖੋ ਹੁਣ ਬੱਤੀ ਦੁਬਾਰਾ ਖੁੱਲੀ ਹੋਣੀ, ਬੱਤੀ ਹੈ ਨਾ ਪਿੱਛੇ, ਬੱਤੀ ਬੰਦ ਹੋ ਜਾਂਦੀ ਹੋਣੀ, ਹੋ ਗਈ ਹੋਣੀ ਫਿਰ। ਉਹ ਹੋ ਗਿਆ ਹੁਣ ਦੁਬਾਰਾ ਫੇਰ ਬੱਤੀ ਖੁੱਲ ਗਈ, ਹੁਣ ਫੇਰ ਪਿੱਛੇ ਤੱਕ ਉਰੇ ਤੱਕ ਭਰ ਜਾਣੀ, ਹੁਣ ਆਹ ਸਾਰਾ ਪੁਲ ਭਰ ਜਾਣਾ, ਦੇਖ ਲਿਓ। ਇੰਨਾ ਬੁਰਾ ਹਾਲ ਹੈ ਹੁਣ ਜੀਰਕਪੁਰ ਨੂੰ ਡੇਰਾ ਬਸੀ ਨੂੰ, ਬਹੁਤ ਜ਼ਿਆਦਾ ਜਾਮ ਲੱਗਦਾ ਬਾਈ। ਸ਼ਾਮ ਦੇ ਟਾਈਮ ਦਾ ਪਤਾ ਹੀ ਨਹੀਂ ਹੈ ਵੀ ਕਿੰਨਾ ਕੁ ਜਾ- ਸ਼ਾਮ ਦੇ ਟਾਈਮ ਦਾ ਪਿੱਛੇ ਜੀਰਕਪੁਰ ਤੇ ਹੀ ਜਾਮ ਚੱਲਣਾ ਪੈਂਦਾ ਬਾਈ, ਹੋਰ ਰਸਤਾ ਵੀ ਨਹੀਂ ਹੈ ਕਿਧਰ ਨੂੰ ਵੀ ਚੱਲ ਹੋਰ ਪਾਸੇ ਨੂੰ ਲੰਘ ਜਾ ਬੰਦਾ, ਬਹੁਤ ਜ਼ਿਆਦਾ ਦਿੱਕਤ ਹੈ। ਦੇਖੋ ਉਰੇ ਵੀ ਜਾਮ ਲੱਗ ਗਿਆ, ਬੱਤੀ ਹਲੇ ਉਰੇ ਤੋਂ ਉਹ ਪਈ ਕਿਲੋਮੀਟਰ, ਕਿਲੋਮੀਟਰ ਤੇ ਥੋੜ੍ਹਾ ਬਹੁਤਾ ਘੱਟ ਹੈ ਵਾ। ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ। ਦੇਖੋ ਬਈ, ਕਰੋ ਬਈ ਦਰਸ਼ਨ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਸਾਹਿਬ। ਸਾਹਮਣੇ ਗੁਰਦੁਆਰਾ ਸਾਹਿਬ ਹੈ, ਦੇਖੋ ਬਾਬਾ ਹਨੂਮਾਨ ਸਿੰਘ ਜੀ ਸ਼ਹੀਦ, ਧੰਨ ਧੰਨ ਬਾਬਾ ਹਨੂਮਾਨ ਸਿੰਘ ਜੀ। ਬਹੁਤ ਸੰਗਤ ਆਵਾ ਬਈ ਉਰੇ ਵੀ ਦਰਸ਼ਨ ਦੀਦਾਰੇ ਕਰਨ। ਸਿੰਘ ਸ਼ਹੀਦਾਂ ਦਾ ਗੁਰਦੁਆਰਾ ਬਈ, ਇਹ ਵੀ ਬਹੁਤ ਮੰਨਤ ਹੈ ਇਹ।
ਵਾਹਿਗੁਰੂ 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 ਵਾਹਿਗੁਰੂ। ਬੱਤੀ ਫੇਰ ਹੋ ਗਈ ਬਾਈ। ਲਾਓ ਜੀ ਹਾਜ਼ਰੀ, ਕਰੋ ਜੀ ਦਰਸ਼ਨ। ਵਾਹਿਗੁਰੂ। ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ। ਦੇਖ ਲਓ, ਐਨ ਗੁਰਦੁਆਰਾ ਸਾਹਿਬ ਦੀ ਜੜ ਚ ਨੂੰ ਰੋਡ ਕੱਢਿਆ ਬਈ, ਦੇਖ ਲਓ, ਐਨੀ ਕਿਰਪਾ ਬਾਬੇ ਦੀ। ਆਪਾਂ ਪਹੁੰਚ ਗਏ ਖੈੜ ਬਈ, ਕੇ ਐਫ ਸੀ ਕੋਲ। ਆ ਗਿਆ ਬਲੌਂਗੀ ਵਾਲਾ, ਮੋਹਾਲੀ ਵਾਲਾ ਰੋਡ, ਚੰਡੀਗੜ੍ਹ ਵਾਲਾ ਫਲਾਈਓਵਰ। ਆਪਾਂ ਨੇ ਉਰੇ ਤੇ ਸਿੱਧਾ ਜਾਣਾ ਇਹਨੂੰ ਥੱਲੇ ਨਿਕਲ ਕੇ ਇਹਦੇ। ਸਿੱਧਾ ਰੋਡ ਜਾ ਰਿਹਾ ਨਿਊ ਚੰਡੀਗੜ੍ਹ ਏਅਰਪੋਰਟ ਰੋਡ। ਜੇ ਮੁੱਲਾਂਪੁਰ ਵਾਲੇ ਰੋਡ ਤੇ ਜਾਣਾ। ਚੱਲ ਪੈ। ਵਾਹਿਗੁਰੂ। ਉਹ ਇੱਧਰ ਲੰਘ ਗਿਆ ਪਿੱਛੇ ਕੇ ਐਫ ਸੀ। ਰੋਡ ਹੁਣ ਆਪਾਂ ਨੂੰ ਠੀਕ ਰਹੂਗਾ, ਸਿੱਧਾ ਹੀ ਚੱਲਦੇ ਹਾਂ ਅੱਜ ਬਾਈ ਆਪਾਂ। ਇੱਥੇ ਨੂੰ, ਇੱਥੇ ਨੂੰ, ਇੱਥੇ ਨੂੰ, ਇੱਥੇ ਨੂੰ, ਇੱਥੇ ਨੂੰ, ਇੱਥੇ ਨੂੰ ਚੱਲਦੇ ਆਪਾਂ।
ਸਿੱਧੇ ਹੀ ਚੱਲਦੇ ਆ। ਇੱਧਰ ਦੇਖੋ ਪਰਾਂ ਗੱਡੀਆਂ ਰੋਕੀਆਂ ਵੀ ਆ, ਕਿਆ ਕਰਿਆ ਵਾ, ਬਣਾ ਰਹੇ ਆ ਕੁਛ ਕਰ ਰਹੇ ਆ। ਦੇਖੋ ਸਾਰੀਆਂ ਕਾਰਾਂ ਖੜੀਆਂ ਰੋਕਤੀਆਂ ਤੀਆਂ। ਹਾਂ ਪਤਾ ਨਹੀਂ ਪੁਲਿਸ ਵਾਲੇ ਹੀ ਖੜੇ ਆ, ਮੈਂ ਇੰਨੀਆਂ ਕਾਰਾਂ ਰੋਕ ਲਈਆਂ ਪੁਲਿਸ ਵਾਲਿਆਂ ਨੇ। ਖੜ ਜਾਂਦੇ ਆ ਰੋਡ ਪਾ ਬਾਈ ਉਰੋਂ ਪੁਲਿਸ ਵਾਲੇ ਵੀ ਕਈ ਵਾਰ। ਦੇਖੋ ਬਿਲਡਿੰਗਾਂ, ਕੈਡੀ ਬਿਲਡਿੰਗ ਛਪੀ ਵੀ ਦੇਖੋ ਸਾਹਮਣੇ। Welcome to Sunny Enclave sector ਤੇਈ। ਬੱਦਲ ਸਾਹਮਣੇ ਦੇਖੋ ਫੇਰ ਉੱਠ ਰਿਹਾ ਬਈ ਪਹਾੜ 'ਚ ਤੇ। ਅੱਜ ਆਊਗੀ ਫੇਰ ਲੱਗਦਾ ਬਾਰਿਸ਼। ਆਹ ਦੇਖੋ ਕਿੰਨਾ ਬੱਦਲ ਉੱਠਿਆ, ਪਹਿਲਾਂ ਸਾਫ਼ ਤਾਂ ਬਿਲਕੁਲ। ਆਪਾਂ ਨੇ ਕਹਿਣਾ ਇੱਕ ਪੈਲਸ ਦਾ ਬੋਰਡ ਆਉਂਦਾ ਵੈਸੇ, ਉਹ ਸਾਹਮਣੇ ਪਿਕਅਪ ਮੁੜੀ ਹੈ ਦੇਖੋ, ਉਹ ਦੇਖੋ ਉੱਥੇ ਨੂੰ ਮੁੜਨਾ ਆਪਾਂ ਨੇ। ਪੈਲਸ ਦਾ ਬੋਰਡ ਲੱਗਿਆ ਵਾ ਉਰੇ ਬਈ, ਪੈਲਸ ਦੇ ਬੋਰਡ ਦੀ ਪੱਕੀ ਨਿਸ਼ਾਨੀ ਆ ਉਰੇ। ਆਹ ਦੇਖੋ ਅਰਿਸ਼ਟਾ ਪੈਲਸ, ਆਹ ਦੇਖੋ ਸਾਹਮਣੇ ਬੋਰਡ ਲੱਗਿਆ ਵਾ, ਉਹ ਦੇਖੋ ਬੋਰਡ ਸਾਹਮਣੇ ਇੱਕ ਇੱਧਰ ਲੱਗਿਆ ਵਾ। ਆਹੋ ਪੈਲਸ ਵਾਲੇ ਬੋਰਡ ਕਰਕੇ ਨਿਸ਼ਾਨੀ ਆ ਉਰੇ, ਕਈ ਵਾਰ ਨਹੀਂ ਪਤਾ ਵੀ ਨਹੀਂ ਲੱਗਦਾ ਬਈ, ਜੇ ਆਈ ਜਾਵੇ ਫਿਰ ਤਾਂ ਪਤਾ ਲੱਗ ਜਾਂਦਾ। ਦੇਖੋ ਮਾਰਕੀਟ ਬਹੁਤ ਰੌਣਕਾਂ ਲੱਗ ਗਈਆਂ ਬਾਈ ਉਰੇ ਤਾਂ, ਜੰਗਲ ਮਾ ਮੰਗਲ ਲੱਗ ਗਏ ਕਹਿਣਾ ਉਹਦੇ।
ਜੰਗਲੇ ਹੁੰਦਾ ਤਾਂ ਪਹਿਲਾਂ ਤਾਂ ਖੇਤਾਂ ਮਾ ਖੇਤ ਹੁੰਦੇ ਤੇ ਉਰੇ। ਦੇਖੋ ਆ ਵਿੱਚ ਕਿਸੇ ਨੇ ਵੇਚੀ ਨਹੀਂ ਹਲੀ, ਦੇਖ ਲਓ ਚਰੀ ਬੀਜੀ ਵੀ ਜੱਟ ਨੇ, ਕਹਿੰਦਾ ਵੇਚਣੀ ਨਹੀਂ। ਅੜਿਆ ਵਾ ਹੋਣਾ, ਕਹਿੰਦਾ ਲੈਣਾ ਵੀਹ ਕਰੋੜ, ਜਾਂ ਵੀਹ ਮਿਲਣ ਲੱਗ ਜਾਂਦੇ ਹੋਣੇ, ਫਿਰ ਕਹਿੰਦਾ ਹੁਣ ਲੈਣੇ ਪੱਚੀ ਕਰੋੜ। ਇਸ ਤਰ੍ਹਾਂ ਕਰਦੇ ਆ ਬਹੁਤੇ ਬਈ, ਰੇਟ ਲਵਾਈ ਜਾਂਦੇ, ਵੇਚਦੇ ਹੈ ਨਹੀਂ। ਬਹੁਤ ਬੰਦੇ ਕਰਦੇ ਆ ਇਸ ਤਰ੍ਹਾਂ, ਕਿਉਂ ਬਾਜੇ ਬੰਦਿਆਂ ਦਾ ਪਤਾ ਕਿਆ ਬਈ, ਜਿਸ ਤਰ੍ਹਾਂ ਹੁਣ ਰੇਟ ਮੰਗ ਲਿਆ ਬਾਜੇ ਨੇ ਵੀ ਮੈਂ ਤਾਂ ਪੰਦਰਾਂ ਕਰੋੜ ਲੈਣੇ, ਰੇਟ ਹੁੰਦਾ ਦਸ ਬਾਰਾਂ ਦਾ, ਵੀ ਦਸ ਕਰੋੜ ਦਾ ਮੰਨ ਕੇ ਚੱਲੋ ਵੀ ਦਸ ਬਾਰਾਂ ਕਰੋੜ ਦਾ ਰੇਟ ਹੈ। ਬੰਦਾ ਸੋਚਦਾ ਵੀ ਪੰਦਰਾਂ ਮੰਗ ਲੈਣੇ, ਕਿਹੜਾ ਪੰਦਰਾਂ ਮਿਲਣੇ। ਅੱਗਾ ਅਗਲਾ ਟੇਚੀ ਭਰ ਕੇ ਨੋਟਾਂ ਦੀ ਮੂਹਰੇ ਰੱਖਦਾ, ਚੱਕ ਪੰਦਰਾਂ। ਫਿਰ ਬੰਦਾ ਨਾ ਜਵਾਬ ਦੇਣੇ ਜੋਗਾ ਨਾ ਉੱਠਣੇ ਜੋਗਾ। ਜਿਹੜੇ ਤਾਂ ਹੁੰਦੇ ਬੇਸ਼ਰਮ ਜਿਹੇ, ਉਹ ਤਾਂ ਕਹਿ ਦਿੰਦੇ ਨਹੀਂ ਨਹੀਂ ਅਸੀਂ ਤਾਂ ਵੀਹ ਕਰੋੜ ਦੇ ਘੱਟ ਨਹੀਂ ਦੇਣੀ, ਉਹਦਾ ਉੱਪਰ ਨੂੰ ਚੜ੍ਹ ਜਾਂਦੇ ਫਿਰ। ਬਾਕੀ ਬਾਜੇ ਇਹੋ ਜਿਹੇ ਹੁੰਦੇ, ਉਹਨਾਂ ਨੂੰ ਫਿਰ ਦੇਣੀ ਪੈ ਜਾਂਦੀ ਬਾਈ, ਇਸ ਤਰ੍ਹਾਂ ਫਸ ਜਾਂਦੇ ਬਹੁਤ। ਬਾਕੀ ਰੇਟਾਂ ਦਾ ਬਈ ਉਰੇ ਜਿਸ ਹਿਸਾਬ ਦੇ ਰੇਟ ਹੈ ਹੁਣ ਮੰਨ ਲਓ ਵੀ ਮੋਹਾਲੀ ਸਮਝੋ, ਦੇਖੋ ਤੁਹਾਡੇ ਸਾਹਮਣੇ ਕਿਆ ਕੋਈ ਕਮੀ ਹੈ ਹੁਣ ਉਰੇ ਇੱਧਰ? ਇੰਨੀ ਰੌਣਕ ਤਾਂ ਚੰਡੀਗੜ੍ਹ 'ਚ ਨਹੀਂ ਹੈ ਜਿੰਨੀ ਉਰਾਂ ਹੈ। ਮੋਹਾਲੀ ਨੇ ਬਹੁਤ ਜ਼ਿਆਦਾ ਤਰੱਕੀ ਕਰੀ ਬਈ। ਪਰਾਂ ਬਨੂੜ ਨੂੰ ਦੇਖ ਲਓ, ਬਨੂੜ ਨੂੰ ਟੱਪ ਲਿਆ, ਇੱਧਰ ਆਪਣਾ ਉਹ ਮੁੱਲਾਂਪੁਰ ਵਾਲੇ ਰੋਡ ਨੂੰ ਲੱਗਣੇ ਵਾਲਾ ਹੋਇਆ ਵਾ ਨਿਊ ਚੰਡੀਗੜ੍ਹ ਨੂੰ। ਔਰ ਬਾਕੀ ਹਲੇ ਕਿਆ ਪਤਾ ਕਿੱਥੇ ਤੱਕ ਹੋਰ ਵਧਣਾ ਬਈ, ਦਿਨ ਪਰ ਦਿਨ ਵਧੇ ਰਿਹਾ। ਪਹੁੰਚ ਗਏ ਆਪਾਂ ਜੰਡਪੁਰ, ਇੱਥੇ ਤੇ ਪਿੰਡ ਸ਼ੁਰੂ ਹੋ ਜਾਂਦਾ। ਆਹ ਦੇਖੋ ਉਰੇ ਕੱਲ੍ਹ ਮੀਂਹ ਪਿਆ ਉਰੇ ਵੀ, ਕੱਲ੍ਹ ਸ਼ਾਮ ਦੇ ਟਾਈਮ ਬਹੁਤ ਜ਼ਿਆਦਾ ਬਾਰਿਸ਼ ਪਈ ਕਹਿੰਦੀ ਬੂਆ ਦੱਸਦੀ ਸੀ। ਦੇਖੋ ਪਾਣੀ ਪਾਣੀ ਖੜਿਆ ਸਾਰੇ ਗਲੀਆਂ ਵਾਂ ਨਾਲੀਆਂ ਵਾਂ। ਆਹ ਦੇਖੋ ਇੱਥੇ ਦੇ ਪਿੰਡ ਸ਼ੁਰੂ ਹੋ ਜਾ ਬਈ ਉਹ ਜੰਡਪੁਰ। ਆ ਗਿਆ ਖੇਤਾਂ ਵਾਲਾ ਰੋਡ, ਮੋਟਰ ਪਰ ਨੂੰ ਜਾਂਦੀ ਆ ਸੜਕ ਇਹਨਾਂ ਦੀ, ਗਈ ਸੀ ਸੜਕ ਭਾਏ ਮੋਟਰ।
ਸੜਕ ਦਾ ਬਹੁਤ ਬੁਰਾ ਹਾਲ ਹੋ ਗਿਆ ਬਾਈ, ਇੱਟਾਂ ਹੀ ਭਰੀਆਂ ਵੀਆਂ ਸੜਕ ਮਾ, ਦੇਖ ਲਓ। ਨਗਰ ਨਿਗਮ ਚ ਪਿੰਡ ਇਹਨੇ ਵੀ ਸਵਾਰ ਕੇ ਬਣਾ ਦੋ ਸੜਕ ਦੀ ਮੁਰੰਮਤ ਕਰ, ਮੁਰੰਮਤ ਵੀ ਨਹੀਂ ਹੁੰਦੀ। ਖੱਡਿਆਂ ਮਾ ਇੱਟਾਂ ਹੀ ਭਰੀਆਂ ਵੀਆਂ, ਇੱਟਾਂ ਹੀ ਨਹੀਂ ਭਰੀ ਵੀਆਂ। ਚਲੋ ਮਿਲਦੇ ਹੁਣ ਆਪਾਂ ਘਰ ਜਾ ਕੇ, ਮਿਲਾਨੇ ਆ ਤੁਹਾਨੂੰ ਬੂਆ ਨੂੰ ਤੇ ਮਨਪ੍ਰੀਤ ਸਿੰਘ ਚੀਮੇ ਨੂੰ ਮਿਲਾਨੇ ਆ ਗੱਲ ਤੁਹਾਨੂੰ ਅੱਜ। ਆਓ ਜੀ ਮਨਪ੍ਰੀਤ ਸਿੰਘ ਚੀਮਾ।
ਹਾਂ, ਹੋਰ ਕੀ ਹਾਲ ਹੈ?
ਵਧੀਆ, ਤੂੰ ਸੁਣਾ?
ਠੀਕ ਠਾਕ।
ਹੋਰ
ਹੁਣ ਰੋਟੀ ਦੱਸ, ਪਹਿਲਾਂ ਰੋਟੀ ਬਣਾ ਬਈ।
ਰੋਟੀ ਤਾਂ ਮੈਂ ਖਾ ਕੇ ਆਇਆ, ਚਾਹ ਬਣਾ ਲੈ ਵਾ, ਚਾਹ ਬਣਾ ਲੈ ਵਾ।
ਹੈਂ? ਚਾਹ? ਠੀਕ ਹੈ, ਚਾਹ ਬਣਾ ਬਈ ਭੈਣ।
ਹੂੰ। ਹੋਰ ਮੈਂ ਤਾਂ ਕਿਹਾ ਮੈਂ ਘਰਾਂ ਹੋਣਾ, ਮੈਂ ਤਾਂ ਹੀ ਇੱਧਰ ਨੂੰ ਲੰਘਿਆ ਬਾਹਰ ਨੂੰ।
ਮੈਂ ਉੱਥੇ ਬਹਿ ਜਾਂਦੇ ਆ।
ਹੂੰ।
ਫਿਰ ਉੱਥੇ
ਮੈਂ ਇੱਕ ਵਜੇ ਗਿਆ, ਮੈਂ ਕਿਹਾ ਘਰੇ ਹੀ ਹੋਣਾ ਮੈਂ।
ਨਹੀਂ, ਸਾਢੇ ਬਾਰਾਂ ਇੱਕ ਵਜੇ ਉੱਥੇ ਹੀ ਬੈਠੇ ਰਹਿੰਦੇ।
ਅੱਛਾ।
ਮੈਂ ਫਿਰ ਭਾਰਤਪੁਰੀ ਆ ਗਿਆ।
ਫਿਰ ਮੈਂ ਕਿਹਾ ਇੱਧਰ ਨੂੰ ਸੜਕ ਵੀ ਟੁੱਟੀ ਵੀ ਹੋਣੀ, ਮੈਂ ਸਿੱਧਾ ਲੰਘਿਆ।
ਉਹ ਉੱਥੇ ਸੀ। ਹੁਣ ਤਾਂ ਸੜਕ ਦਾ ਬਹੁਤ ਬੁਰਾ ਹਾਲ ਹੈ ਯਾਰ।
ਹੂੰ। ਉਹਦਾ ਨਹੀਂ, ਆਹ ਠੀਕ ਹੈ ਇੱਧਰ ਨੂੰ,
ਬਹੁਤ ਬੁਰਾ ਹਾਲ ਹੈ। ਤੇ ਆਹ ਠੀਕ ਆ।
ਇੱਧਰ ਨੂੰ ਸਾਫ਼ ਹੈ।
ਲਿਮਟਨ ਖਾਣਾ ਬਣਾ, ਲਿਮਟਨ ਖਾਣਾ ਘੜੀ ਦੇ।
ਹੂੰ।
ਲਿਮਟਨ ਖਾਣਾ ਬਣਾ ਕਹਿੰਦਾ।
ਉਹਦੇ ਪਹਿਲਾਂ ਬਾਲ ਕੱਢ ਕੇ ਲਾ, ਮੈਂ ਧੁੱਪਾਂ ਫੁੱਟ ਜਾਣੇ।
ਹੂੰ।
ਦੋ ਵਾਰੀ ਪੁੱਛ ਲਿਆ ਮੇਰੀ ਬਾਲ ਕਿੱਥੇ, ਕਹਿੰਦਾ।
ਫੇਰ ਤਾਂ ਬੈਠੇ ਤੇ ਜੀਤ ਤਾਂ ਹਾਲੇ ਵੀ ਉੱਥੇ ਹੀ ਬੈਠੇ ਆ।
ਹੂੰ।
ਮੈਂ ਉਹਨੂੰ ਕਿਹਾ, ਮੈਂ ਕਿਹਾ, ਕਹਿੰਦਾ ਜਾ ਪੱਖਾ ਅੰਦਰ ਰੱਖ ਜਾ।
ਹੂੰ।
ਮੈਂ ਕਿਹਾ ਚਾਬੀ ਤੂੰ ਲਿਆਈ, ਸ਼ਾਮ ਨੂੰ ਤਾਂ ਫੇਰ ਬੈਠਣੀ ਇੱਥੇ।
ਅੱਛਾ।
ਮੈਂ ਕਿਹਾ ਪੱਖਾ ਉਹ ਲੈ, ਪੱਖਾ ਅੰਦਰ ਰੱਖ, ਚਾਬੀ ਜਿੰਦਾ ਲਾ ਕੇ ਚਾਬੀ ਲਿਆਈ। ਫਿਰ ਕੀ ਆ ਤੀ ਹਲੇ ਪਹਿਲਾਂ ਫਲੀ ਨਹੀਂ ਹੈ।
ਹਾਂ, ਕੀ ਹਾਲ ਹੈ?
ਹਾਂ, ਪਹਿਲਾਂ ਫਲੀ ਨਹੀਂ ਹੈ।
ਚੱਲ ਜੀ।
ਜੇ ਮੈਨੂੰ ਇੰਨਾ ਪਤਾ ਹੁੰਦਾ ਤਾਂ ਆਉਣਾ। ਮੇਰੇ ਕੋਲ ਅਹ, ਚਾਰ ਪੰਜ ਕੀ ਆਦੀਆਂ, ਮੈਂ ਫੇਰ ਉਹ ਸਭ ਲੈ ਕੇ ਨਹੀਂ ਜਾਂਦਾ ਤਾਂ ਗੁਰਪ੍ਰੀਤ ਨੂੰ ਲੈ ਜਾ।
ਹੂੰ।
ਫਿਰ ਤੇ ਵੰਡਿਆ।
ਹਾਂ, ਉਹਨੂੰ ਦੇ ਦੋ ਕੀ ਆ। ਮੈਂ ਕਹਿੰਦਾ ਉਹ ਨਹੀਂ, ਕੱਲ ਦਾ ਬਣਾਈ ਯਾਰ ਅਸੀਂ ਪਰਸੋਂ।
ਹੂੰ।
ਮੈਂ ਘਰਾਂ ਫੋਨ ਕਰਕੇ ਪੁੱਛ ਲੈ, ਮੈਂ ਵੀ ਤਾਂ ਦੇਣੀ ਆ ਕਿਸੇ ਹੋਰ ਨੂੰ।
ਹੂੰ।
ਉਹ ਜਦ ਫੋਨ ਕਹਿੰਦੀ ਲਈ ਕੀ ਆ, ਉਹ ਜਵਾਬ ਦੇਈ ਜਾਵੇ।
ਕੀ ਆ ਬਣ ਕੀ ਆ ਬਣਦੀ ਬਹੁਤ ਸੋਹਣੀ ਆ, ਕੀ ਆ ਬਣਦੀ ਬਹੁਤ ਸੋਹਣੀ ਹੈ।
ਬਣਦੀ ਸਵਾਦ ਹੈ ਨਾ ਜਿਹੜੀ। ਹਾਂ,
ਦੂਈ ਕੀ ਆ ਤੂੰ ਸਿੱਧੀਆਂ ਪਾਈ ਰਿੱਝਦੀ ਨਹੀਂ ਹੈ ਦੂਈ ਜਿਹੜੇ ਬੰਦਾ।
ਸਵਾਦ ਵੀ ਨਹੀਂ ਲੱਗਦੀਆਂ ਜਿਹੜੀਆਂ ਮੁੱਲ ਵਾਲੀਆਂ ਲੈਂਦੇ ਆ।
ਉਹ ਯਾਰ ਮੈਨੂੰ ਐ ਦੱਸ, ਮੁੱਲ ਵਾਲੀ ਦਾ ਉਹਦਾ ਬਣਨਾ ਵੀ ਕੀ ਹੈ? ਪਹਿਲਾਂ ਤਾਂ ਜ਼ਿਮੀਂਦਾਰ ਇੱਕ ਹੁਣ ਠੀਕ ਹੈ ਜੀ।
ਹੂੰ। ਮੈਂ ਬੈਂਗਣੀ ਬੈਂਗਣੀ ਸਬਜ਼ੀ ਲੈਣ ਲੱਗ ਗਿਆ, ਬੈਂਗਣੀ ਲਿਆ ਗੱਲ, ਲੰਬੀ ਲੰਬੀ ਬੈਂਗਣੀ ਬਹੁਤ ਸੋਹਣੀ ਨੀਲੀ।
ਹੂੰ।
ਉਹਦੇ ਮੈਂ ਕਿਆ ਹੋਇਆ, ਰਾਤ ਨੂੰ ਖਾਈ ਮੈਂ, ਬਣਾ ਲਈ ਦੂਏ ਤੀਏ ਦਿਨ, ਤਾਂ ਰੋਟੀ ਖਾਣ ਸੰਦਾਰ ਢਿੱਡ ਮਾ ਬਟਾ ਜਿਹਾ ਦਰਦ ਜਿਹਾ ਸਾਲਾ।
ਪੰਜ ਮਿੰਟ ਵੀ ਨਹੀਂ ਲੱਗੇ ਰੋਟੀ ਖਾਏ ਦੇ।
ਤੁਹਾਨੂੰ ਚੌਲ ਕਰ ਦਵਾਂ? ਚੌਲ ਕਰ ਦਵਾਂ ਤੁਹਾਨੂੰ?
ਮਾਂ ਮਿਰਚ, ਮੈਂ ਮਿਰਚਾਂ ਖਾ ਲਈਆਂ ਦੋ, ਗੱਲ ਵੀ ਕਿਤੇ ਮਿਰਚਾਂ ਤੇ ਨਾ ਹੋ ਗਿਆ ਵਾ।
ਅੱਜ ਜੋ।
ਹੂੰ।
ਚੱਲ ਘੁੰਮਿਆ ਫਿਰਿਆ ਬਾਹਰ ਵਿਹੜੇ ਜੇ, ਮਾਂ ਅੱਖਾਂ ਜਿਹੀ ਮੀਚ ਗਿਆ, ਪੈ ਗਿਆ, ਮਿੱਠਾ ਮਿੱਠਾ ਜਿਹਾ ਦਰਦ ਜਿਹਾ ਜਿਸ ਤਰ੍ਹਾਂ। ਚੱਲ ਜੀ ਦਬ ਜੀ ਗਿਆ। ਅਗਲੇ ਦਿਨ ਰਾਤ ਨੂੰ ਫੇਰ ਬੈਂਗਣੀ ਆ ਗਈ। ਉਹ ਬਈ ਖਾਈ, ਦੁਬਾਰਾ ਫੇਰ ਦਰਦ ਖਾਈ ਦੇ। ਸਤਿ ਸ੍ਰੀ ਅਕਾਲ ਜੀ। ਹੋਰ
ਹਫ਼ਤੇ ਬਾਅਦ ਟਾਇਮ ਲੱਗਿਆ।
ਹੈਂ?
ਮੈਂ ਬੜੇ ਹਫ਼ਤੇ ਬਾਅਦ ਟਾਇਮ ਲੱਗਿਆ।
ਹਫਤੇ ਬਾਅਦ
ਮੈਂ ਵੀ ਤਾਂ ਇੰਤਜ਼ਾਰ ਕਰ ਕਰ ਥੱਕ ਗਈ।
ਮਤਲਬ? ਹਫਤੇ ਬਾਅਦ ਮਤਲਬ?
ਵੀਡੀਓ ਤਾਂ ਨਹੀਂ ਬਣਾਉਂਦਾ?
ਹਾਂ, ਹੋਰ
ਮੈਂ ਵਧੀਆ।
ਹੋਰ ਸੁਣਾ।
ਮੈਂ ਵਧੀਆ।
ਥਾਪੀ ਲਾਈ ਵੀ ਹੈ,
ਹੈਂ?
ਥਾਪੀ ਲਾਈ ਵੀ ਮਹਾ
ਆਪੀ।
ਅਣਖੀਲਾ ਸੁਣ ਰਿਹਾ ਮਹਾ।
ਅੱਛਾ।
ਹੂੰ, ਹੋਰ ਸੁਣਾ, ਕਿਆ ਬਣਾ ਰਿਹਾ?
ਬਾ ਕੋਈ ਨਹੀਂ।
ਹੂੰ, ਇਹ ਬੈੱਡ ਹੋਰ ਲਏ,
ਕੱਖ ਨਹੀਂ ਲੱਗਿਆ ਤਾਂ।
ਇਹ ਬੈੱਡ ਨਵੇਂ ਲਏ ਆ।
ਉਹ ਤਾਂ ਦੇ ਲੈ।
ਹੂੰ, ਮੈਂ ਤਾਂ ਅੱਜ ਦੇਖਿਆ। ਕਿੱਥੇ ਦੱਸਿਓ ਬਈ ਕਿੱਥੇ?
ਵੱਜ ਗਏ ਤੇਰੇ ਸੱਤ ਗਿਆ। ਵੱਜ ਗਿਆ ਤੇਰੇ ਗਿਆਰਾਂ ਗਿਆਰਾਂ ਵੱਜ ਗਏ।
ਹੂੰ, ਉਹ ਮੈਂ ਅੱਖ ਜੀ ਲੱਗ ਗਈ, ਆ ਤਾਂ ਗਿਆ ਤਾਂ ਮੈਂ ਪਰਾਂ ਇੱਕ ਕੁ ਵਜੇ ਪਰਾਂ।
ਕਿੱਥੇ? ਉਧਰ ਪਿਆ ਤਾ।
ਹਾਂ, ਇੱਕ ਕੁ ਵਜੇ ਆ ਗਿਆ ਤਾਂ ਮੈਂ।
ਤੇ ਫੋਨ ਕਦੋਂ ਨੀ ਚੱਕਿਆ?
ਸਭ ਫੋਨ ਤੋਂ ਸਾਇਲੈਂਟ ਦਾ। ਪੱਗ ਬਹੁਤ ਸੋਹਣੀ ਲੱਗਿਆ ਬੰਨਣ। ਹੂੰ, ਵਧੀਆ ਬੰਨ ਹੋ ਗਈ। ਬੰਨੇ ਕਰ ਰੋਜ਼ ਆਈ ਹੱਥ ਟਿਕ ਜਾਣਾ। ਲਓ ਜੀ, ਆ ਗਈ ਚਾਹ, ਪੀਂਦੇ ਹਾਂ ਆਪਾਂ ਚਾਹ ਹੁਣ। ਚਾਹ ਛਕੋ, ਬਿਸਕੁਟ, ਨਮਕੀਨ। ਆਹਾ, ਕਿਆ ਹੋ ਗਿਆ? ਹੂੰ, ਲੜੂਆ ਨਹੀਂ ਆ ਲੋਟ ਖੁੱਲ ਗਿਆ ਤਾਂ ਦੇਖਾ ਪੂਰਾ ਪੈਨ ਲਾ ਲੈ।
ਇੱਕ ਅੱਧੀ ਹੋ ਗਈ ਵੀ ਆ ਕਿਤੇ, ਅੱਜ ਦੀ ਗਈ ਵੀ ਆ।
ਹੂੰ, ਲਓ ਜੀ, ਆਪਾਂ ਚੱਲ ਪਏ ਜੀ ਜੰਡਪੁਰ ਤੇ। ਇੱਧਰ ਬੈਠੀ ਬੂਆ ਜੀ।
ਆਹ ਪੈਲਸ ਜਿਹੜਾ ਮੈਂ ਤੈਨੂੰ ਕਹਿੰਦੀ ਸੀ।
ਅੱਛਾ, ਇਹਨੂੰ ਰਸਤਾ ਉਰੀ ਤੇ ਜਾਂਦਾ ਨਹੀਂ ਉਹ ਪਿੱਛੇ ਤੇ?
ਉਰੇ ਤੇ ਜਾਂਦਾ, ਪਰਾਂ ਤੇ ਵੀ ਆਉਂਦਾ, ਇੱਥੇ ਤੇ ਵੀ ਜਾਂਦਾ।
ਹਾਂ, ਉਹ ਬੋਰਡ ਹੀ ਸਿੱਧਾ ਲੱਗਿਆ ਵਾ ਉੱਥੇ ਆ ਮੋੜ ਵਾ ਰਿਸ਼ਤਾ ਪੈਲਸ।
ਹਾਂ, ਇਹੀ ਕਰਿਆ ਵਾ ਉਹਨਾਂ ਨੇ।
ਪਰਾਂ ਤੇ ਵੀ ਹੈ ਇਹਨੂੰ ਰਸਤਾ,
ਪਰਾਂ ਨੂੰ ਵੀ ਹੁਣ ਉਧਰ ਨੂੰ ਸੈਨਪੁਰ ਕੰਨੀ ਨੂੰ
ਸੜਕ ਤਾਂ ਨਹੀਂ ਲੱਗਦੀ ਪਰਾਂ?
ਸੜਕ ਹੈ ਬਣੀ ਵੀ।
ਪਰਾਂ ਸੜਕ ਲੱਗਦੀ ਨੂੰ।
ਹਾਂ।
ਅੱਛਾ,
ਗੋਲੀ ਮੰਗਣ ਦੀਆਂ ਗੱਡੀਆਂ।
ਆ ਤਾਂ ਫੇਰ ਵੀ ਉਹਨਾਂ ਨੂੰ ਸਾਫ਼ ਉਰੇ ਨੂੰ ਠੀਕ ਆ, ਪਰ ਵਿੱਚ ਨੂੰ ਤਾਂ ਬਹੁਤ ਬੁਰਾ ਹਾਲ ਹੈ।
ਹਾਂ, ਇੰਦਰ ਦਾ ਉਹ ਅਹ, ਦੀਪ ਦਾ ਉਹ ਟੈਂਕੀ ਵਾਲਾ ਕਿਰਾਏ ਇਹਨਾਂ ਨੇ ਲੈ ਕੇ ਛੱਤਿਆ ਵਾ, ਫਿਲਟਰ ਵਾਲੇ ਪਾਣੀ ਵਾਲਿਆਂ ਨੂੰ ਦਿਆ ਵਾ ਗਿੱਦੇ ਰਾਂ ਦਾ।
ਆ ਨਾਲੇ ਹਾਂ ਕਿਹਨੇ ਕਿਹਨੇ? ਅੱਛਾ, ਗਿੰਦੇ ਇਹਨਾਂ ਦਾ ਖੇਤ ਤੇ ਇਹਨਾਂ ਦੇ ਉਰੇ
ਹਾਂ, ਨਾ ਨਾ ਮੁੱਲ ਲਿਆ ਵਾ, ਖੇਤ ਤਾਂ ਉਧਰ ਹੀ ਹੈ।
ਇਹਨਾਂ ਦੀ ਇਹਨਾਂ ਨੇ ਵੇਚਤੀ ਉਰੇ ਕਿ ਹੈ ਇਹਨਾਂ ਦੀ?
ਵੇਚਤੀ ਥੋੜੀ ਬਹੁਤੀ ਮੇਰੇ ਖਿਆਲ ਨਾਲ। ਤਾਂ ਹੀ ਉਹਨੇ ਕੋਠੀ ਦੇ ਪੈਸੇ ਦਿੱਤੇ ਕਰੋੜ ਰੁਪਈਆ ਖਨੇ ਡੇਢ ਕਰੋੜ ਰੁਪਈਆ ਦੀਪ ਦਾ।
ਕਿਹਨੇ ਕਿਹਨੇ ਦਿੱਤਾ?
ਦੀਪ ਨੇ
ਕਿਹਦਾ? ਨਹੀਂ ਦੇ।
ਕੋਠੀ ਲਈ ਹੈ।
ਅੱਛਾ, ਕੋਠੀ ਲਈ ਹੈ।
ਹਾਂ,
ਕਿੱਥੇ?
ਉਹ ਉੱਥੇ ਕਿ ਨੂੰ ਹੈ।
ਅੱਛਾ, ਬਣੀ ਬਣਾਈ।
ਹੂੰ ਹੂੰ ਇੱਥੇ ਨੂੰ ਤਾਂ ਪੂਰੇ ਦੀ ਹੈ।
ਅੱਛਾ।
ਉਹ ਪਿੱਛੇ ਉਹਦੀ ਉੱਧਰ ਜਾ ਰਹੀ।
ਲਓ ਜੀ, ਪਹੁੰਚ ਗਏ ਆਪਾਂ ਏਅਰਪੋਰਟ ਰੋਡ ਤੇ ਬਈ। ਅੱਛਾ, ਬਣੀ ਬਣਾਈ ਲਈ ਇਹਨੇ ਵੀ। ਫਿਰ ਗਿੰਦਾ ਤਾਂ ਉਰੀ ਪਿੰਡ ਮੇ ਹੀ ਰਹਿੰਦਾ ਹੈ।
ਕਿੰਨੇ ਦਾ ਤਾਂ ਉਹੀ ਉੱਥੇ ਹੀ ਬਣਾ ਲਿਆ ਉਹਨਾਂ ਤਾਂ ਉੱਪਰ ਬਣਾ ਲਿਆ ਉਹ।
ਅੱਛਾ, ਘਰੋਂ ਹੀ।
ਹੂੰ ਪੂਰੇ ਦਾ ਤਾਂ ਉਹ ਹੈ, ਉਹ ਬੋਰਡ ਦੇ ਲਾ ਮੁੜਦਾ ਨਾ ਜਿਹੜਾ ਬੋਰਡ ਜਾ ਤੇ ਮੁੜਦੀ ਹੈ ਸੜਕ ਉਹ ਵਾਲੀ।
ਹਾਂ। ਅੱਛਾ, ਇਹਨੇ ਹੁਣੀ ਲਈ ਹੈ ਪੂਰੇ ਨੇ ਕਿ ਪਹਿਲਾਂ ਕਦੀ ਲਈ?
ਪੂਰੇ ਦਾ ਤਾਂ ਵਿਆਹ ਉੱਥੇ ਹੀ ਜਾ ਕੇ ਕਰਿਆ।
ਕੁੜੀ ਦਾ?
ਮੁੰਡੇ ਦਾ।
ਅੱਛਾ, ਕੁੜੀ ਦਾ ਤਾਂ ਪਹਿਲਾਂ ਕਰ ਦਿੱਤਾ ਇਹਨਾਂ ਨੇ।
ਕੁੜੀਆਂ ਦੇ ਤਾਂ ਪਹਿਲਾਂ ਕਰ ਲਿਆ।
ਹੂੰ ਹੂੰ ਕਰੋੜ ਰੁਪਏ ਦੀ ਲਈ ਹੈ।
ਭਾਈ ਖਨੀ ਕਰੋੜ ਦੀ ਖਨੀ ਜ਼ਿਆਦਾ ਦੀ ਹੈ, ਡੇਢ ਕਰੋੜ ਦੀ, ਡੇਢ ਕਰੋੜ ਦੀ ਹੈ ਖਨੀ, ਪੌਣੇ ਦੋ ਦੀ ਕੁਛ ਏਕੜ ਹੈ।
ਜ਼ਿਆਦਾ ਜ਼ਿਆਦਾ ਹੋਣੀ ਹੈ, ਜ਼ਿਆਦਾ ਹੋਣੀ ਹੋਈ ਕਹਿੰਦਾ। ਮਹਿੰਗਾਈ ਬਹੁਤ ਆ ਉਰੇ, ਜਗ੍ਹਾ ਵੀ ਫਿਰ ਫਿਰ ਕੋਠੀ ਵੀ ਬਣੀ ਬਣਾਈ ਹੈ।
ਆਏ ਅੰਬ ਕੋਲ ਤੇ ਆਏ ਨੂੰ ਜਾ ਕੇ ਅੱਗੇ ਨੂੰ ਇੱਥੇ ਕਿ ਜੇ ਨੂੰ ਮੁੜ ਕੇ ਆਏ।
ਇੰਨੇ ਦਾ ਤਾਂ ਇੰਨੇ ਦਾ ਤਾਂ ਇੰਨੇ ਦਾ ਤਾਂ ਤਕਰੀਬਨ ਪਲਾਟੇ ਪਲਾਟ ਆਉਣਾ।
ਹਾਂ,
ਫੇਰ ਕਰੋੜ ਮਾ ਤਾਂ ਕਿੱਥੇ ਮਿਲੀ ਹੋਣੀ, ਜੇ ਹੋਈ ਫਿਰ ਛੋਟੀ ਹੋਊਗੀ ਜਮਾਂ ਚਾਰ ਕਨਾਲਾਂ।
ਨਾ ਕੋਠੀ ਸੋਹਣੀ ਹੈ, ਵਧੀਆ ਹੈ ਕੋਠੀ, ਠੀਕ ਆ।
ਹਾਂ, ਜ਼ਿਆਦਾ ਹੋਣੀ ਮਹਿੰਗੀ ਫੇਰ।
ਇੱਕ ਪਲਾਟ ਵੇ ਕਹਿੰਦੀ ਇੱਥੇ ਘਾੜੀਆਂ ਦੇ, ਇੱਕ ਇੱਕ ਇੱਥੇ ਘਾੜੀਆਂ ਦੇ ਤੇ ਆ ਲੰਬੜਾਂ ਦੇ ਮਾਮ ਪਤਾ ਜਿਹੜਾ ਗੱਭਾ ਸੜਕ ਦੇ ਪੂਰੇ ਵਿੱਚ ਘਾੜੀਆਂ ਦੇ।
ਘਾੜੀਆਂ ਦੇ ਉਰੇ ਖੇਤੇ। ਅੱਛਾ,
ਹਾਂ, ਜਿਹੜਾ ਸੜਕ ਦੇ ਗੱਭਾ ਅੰਬਾ ਲੰਬੜਾਂ ਦਾ ਤਾਂ
ਚਲੋ। ਜਿਹੜਾ ਉੱਥੇ ਪਿਆ ਪਲਾਟ ਬਨੂੜ ਥੋੜਾ
ਕਿਹਦਾ ਪਿਆ ਹਲੇ ਇੱਕਣੀ
ਬਗਲ ਬੁਗਲ ਕਰ ਦਿੰਦੇ ਉਹਦਾ ਕੁਛ।
ਮਰਜ਼ੀ ਅਗਲਿਆਂ ਦੀ।
ਕਿੰਨੇ ਦਾ ਲਿਆ ਤਾ ਜ਼ਿਆਦਾ?
ਬਈ ਮੇਰੇ ਨਹੀਂ ਹੁਣ ਯਾਦ ਹੈ ਵੀ ਕਿੰਨੇ ਦਿਨ ਦਾ।
ਦੇਖੋ ਬਈ ਇੱਧਰ ਬਾਗ, ਕਿੰਨਾ ਤਕੜਾ ਬਾਗ ਹੈ ਨੀ।
ਇਹ ਵਾਲੇ ਬਾਬਿਆਂ ਦਾ,
ਅੱਛਾ, ਉਰੇ ਤੱਕ ਲੱਗ ਗਈ ਬਾਬਿਆਂ ਦੀ ਜ਼ਮੀਨ। ਆ ਇੱਧਰ ਦਾਊ ਵਾਲੇ ਬਾਬਿਆਂ ਦੀ ਜ਼ਮੀਨ ਆ ਬਈ, ਖਾਸੀ ਜ਼ਮੀਨ ਆ ਨੀ।
ਬਾਬਿਆਂ ਦਾ। ਹੂੰ।
ਹੂੰ, ਆ ਫਿਰ ਮੈਂ ਕਹਿੰਦਾ ਉਰੇ ਦੇ ਪਿੱਛੇ ਤੇ ਲਿਖੋ ਸਿਰੇ ਤੱਕ ਦਾਊ ਵਾਲੇ ਬਾਬਿਆਂ ਦੀ ਲੱਗ ਗਈ ਨੀ, ਆ ਸੜਕ ਤੇ ਲਾ ਕੇ ਲਾਗ।
ਹਾਂ ਹਾਂ, ਕਿ ਲਗਾ ਟੱਕੀ ਵੀ ਉਹਨਾਂ ਦੀ ਉਹ।
ਅੱਛਾ, ਟੱਕੀ ਵੀ ਖਾਸੇ ਕਿੱਲਿਆਂ ਚ ਨੂੰ ਹੈ ਨੀ।
ਹੈਲੋ।
ਲਓ ਜੀ, ਆਪਾਂ ਪਹੁੰਚ ਗਏ ਡੇਰਾ ਬਸੀ ਬਾਈ।
ਹਾਂ
ਡੇਰਾ ਬਸੀ ਪਿੱਛੇ ਤਾਂ ਲੰਘੇ ਤੇ ਬਚਾਏ ਤੇ ਜਾਮ ਤੇ ਬਈ।
ਹਾਂ ਹਾਂ, ਡੇਰਾ ਬਸੀ ਤੇ ਬਰਵਾਲੇ ਨੂੰ।
ਹੁਣ ਉਰਾ ਕੇ ਲੱਗ ਗਿਆ ਜਾਮ ਜਿਹਾ ਪਾ ਸੜਕ 'ਤੇ ਬਹੁਤ
ਹਾਂ ਹਾਂ, ਮਾਂ ਡੇਰਾ ਬਸੀ ਟੱਪਿਆ ਏ ਬਰਵਾਲੇ ਵਾਲੇ ਰੋਡ ਪਰ।
ਯਾਰ, ਹੈ ਤਾਂ ਘੱਟੇ ਉਨਾ ਨਹੀਂ ਹੈ।
ਹਾਂ।
ਪਿੱਛੇ ਤਾਂ ਖੁੱਲੇ ਤੀ ਜਾਮ ਤੇ ਆਪਾਂ ਪਹਿਲਾਂ ਨਿਕਲੇ ਚਾਰ ਕੁ ਵਜੇ ਤੁਰ ਪਏ ਤੇ ਆਪਾਂ।
ਨਹੀਂ, ਆ ਗਿਆ ਤਾਂ ਉਧਰ ਗਿਆ ਤਾਂ ਉਧਰ। ਆਹੋ।
ਜੇ ਆਪਾਂ ਤੁਰਦੇ ਪੰਜ ਵਜੇ, ਸਾਢੇ ਪੰਜ, ਫੇਰ ਆਪਾਂ ਨੂੰ ਜਾਮ ਲੱਗਣਾ ਦਾ ਬਹੁਤ।
ਨਾ ਨਾ, ਮੈਂ ਤਾਂ ਦੂਏ ਪਾਸੇ ਦੀ ਲੈ ਵੀ ਪਈ ਹੋਊਗੀ। ਹੂੰ।
ਇਸ ਟਾਈਮ ਰਸਤਾ ਖੁੱਲ੍ਹਾ ਮਿਲ ਗਿਆ ਆਪਾਂ ਨੂੰ, ਐਨ ਕੋਈ ਦਿੱਕਤ ਨਹੀਂ
ਹਾਂ,
ਭਾਈ, ਜਾਮ ਨਹੀਂ ਤਾਂ ਹੈ ਕਿਤੇ ਵੀ।
ਠੀਕ ਠੀਕ ਹੈ।
ਇਹ ਰੋਡ ਪਾ ਵੀ ਹੁਣ ਛੁੱਟੀ ਹੋਣੇ ਵਾਲੀ ਹੈ ਬਾਈ। ਛੁੱਟੀ ਹੋ ਗਈ ਜਿੱਥੇ ਬਸ ਫਿਰ ਭੀੜ ਜਾਮ ਲੱਗ ਜਾਣਾ ਭਾਵੇਂ, ਫਿਰ ਨਹੀਂ ਅੱਗੇ ਕ੍ਰੋਸ ਕਰ ਹੁੰਦੀ ਹੈ ਗੱਡੀ ਕੋਈ ਵੀ, ਜਿਸ ਤਰ੍ਹਾਂ ਹੁਣ ਆਪਾਂ ਲੰਘੇ ਗੱਡੀ ਦੇ ਅੱਗੇ।
ਹਾਂ, ਤਾਂ ਫੇਲ ਹੈ।
ਹਾਂ, ਛੁੱਟੀ ਹੋਣੇ ਵਾਲੀ ਹੈ ਹੁਣ, ਪੰਜ ਵੱਜ ਗਏ, ਸਵਾ ਪੰਜ ਹੋ ਗਏ, ਛੇ ਵਜੇ ਛੁੱਟੀ ਹੁੰਦੀ ਹੋਣੀ, ਸਾਢੇ ਪੰਜ ਮੈਨੂੰ ਲੱਗਦੀ।
ਹਾਂ, ਹੁਣ ਨਿਕਲੇ ਹੁਣ ਉਹਨਾਂ ਨੇ ਫੈਕਟਰੀ ਵਾਲਿਆਂ ਦੀ ਛੁੱਟੀ ਹੋ ਗਈ ਉਹਨਾਂ ਨੂੰ।
ਹਾਂ ਹਾਂ, ਸਾਈਕਲ ਕਿਆ ਮੋਟਰਸਾਈਕਲ ਕਿਆ, ਬਹੁਤ ਭੀੜ ਹੁੰਦੀ ਵਾ। ਇਹ ਜਿਸ ਤਰ੍ਹਾਂ ਇਹ ਗੱਡੀ ਦੇ ਪਿੱਛੇ ਲੱਗ ਗਈ ਗੱਡੀ, ਅੱਗੇ ਨਾ ਤੂੰ ਕੱਢ ਕੇ, ਇੰਨੀ ਭੀੜ ਹੋ ਜਾਣੀ ਵਾ, ਦੇਖੀ ਥੋੜ੍ਹੀ ਦੇਰ ਨੂੰ।
ਹੂੰ।
ਚਾਰ ਕੁ ਵਜੇ ਤੇ ਚੱਲ ਗਿਆ, ਬਹੁਤ ਵਧੀਆ ਟਾਈਮ ਹੈ, ਦੇਖਿਆ ਮੈਂ ਪਹਿਲਾਂ ਵੀ ਮੈਂ।
ਹੈਲੋ। ਚਰਨਜੀਤ।
ਜਾਮ ਜੂਮ ਤੇ ਬਚ ਜਾਂਦੇ।
ਹਾਂ, ਸਤਿ ਸ੍ਰੀ ਅਕਾਲ। ਹਾਂ ਹਾਂ ਹਾਂ, ਠੀਕ ਹੈ। ਹਾਂ ਹਾਂ ਹਾਂ, ਚੰਗਾ।
ਕੂੜਾਂ ਵਾਲਾ ਆ ਗਿਆ, ਕੂੜਾਂ ਵਾਲਾ,
ਹੈਂ? ਕੀ ਆ ਗਿਆ?
ਕੂੜਾਂ ਵਾਲਾ, ਕੂੜਾਂ ਵਾਲਾ।
ਕੂੜਾ ਵਾਲਾ।
ਹੂੰ,
ਉਰਾ ਵੀ ਹੈਗਾ ਕੂੜਾ ਵਾਲਾ।
ਹੋਰ ਸੈਦਪੁਰਾ, ਕੂੜਾਂ ਵਾਲਾ।
ਮਸੈਦਪੁਰਾ ਤਾਂ ਪਿੱਛੇ ਹੈ।
ਹਾਂ,
ਇੱਕ ਏਰੀਏ ਜੇ ਕੋਲ ਨੂੰ ਸੜਕ ਜਾਂਦੀ ਸੀ, ਉਹ ਰਾਮਪੁਰ ਸੈਣੀਆਂ।
ਆਹ ਸਾਈਡ ਮਾ ਰਾਮਪੁਰ ਸੈਣੀਆਂ, ਹਾਂ।
ਹਾਂ, ਇੱਕ ਫਤਿਹਗੜ੍ਹ, ਫਤਿਹਗੜ੍ਹ ਵੀ।
ਫਤਿਹਗੜ੍ਹ ਇੱਧਰ ਸੱਜੇ ਨੂੰ ਹੈ, ਫਤਿਹਪੁਰ ਬੇੜਾ।
ਹਾਂ, ਇੱਧਰਲੇ ਪਾਸੇ ਫਤਿਹਗੜ੍ਹ। ਹੂੰ।
ਹੂੰ, ਅਤੇ ਫਿਰ ਵੇੜਾ ਸਗਰਾਣੇ ਨੂੰ ਚਲੇ ਜਾਂਦੀ ਸੜਕ, ਉਹ ਸੰਗੌਲੀ ਜਿੱਥੇ ਹਰਜੀਤ ਵਿਆਹ ਵਾ ਮਾਸੀ ਦਾ।
ਕਿਹੜਾ ਹਰਜੀਤ?
ਮਾਸੀ ਦਾ।
ਮਾਸੀ?
ਮਾਸੀ ਦਾ, ਹਰਪਾਲ ਮਾਸੜ।
ਅੱਛਾ ਅੱਛਾ।
ਹਰਜੀਤ ਨਹੀਂ ਵਿਆਹ ਵਾ ਸਗਰਾਣੇ?
ਹਾਂ ਸਰ, ਮੈਂ ਕਹਿੰਦਾ ਬਿੱਟੂ ਵੀ ਤਾਂ ਉੱਥੇ ਆ।
ਬਿੱਟੂ ਸਗਰਾਣੇ ਹੀ ਹੈ।
ਬਿੱਟੂ ਵੀ ਸਰਾਣੇ ਹੀ ਹੈ।
ਅੱਛਾ, ਬਿੱਟੂ ਦਾ ਨਹੀਂ ਪਤਾ ਮੈਨੂੰ।
ਠੀਕ ਆ।
ਹਮ।
ਹਾਂ, ਉੱਥੇ ਵੀ ਲੰਗਰ।
ਪਹਿਲਾਂ ਮਸ਼ੀਨਾਂ ਨਹੀਂ ਤੀਆਂ ਹੈ, ਹੁਣ ਜਿਸ ਤਰ੍ਹਾਂ ਕੈਨੇਡਾ, ਅਮਰੀਕਾ ਬਾਹਰ ਹੁਣ ਜਿਸ ਤਰ੍ਹਾਂ ਬੇਰੀਆਂ ਬੂਰੀਆਂ ਤੋੜਦੇ ਇਹ ਸਾਰਾ ਪਹਿਲਾਂ ਹੱਥੀਂ ਕੰਮ ਦਾ, ਹੁਣ ਉਹ ਵੀ ਮਸ਼ੀਨਾਂ ਗੈਲ ਲੱਗ ਗਈਆਂ ਟੁੱਟਣ।
ਤਾਂ ਹੀ ਹੁਣ ਕੈਨੇਡਾ, ਤਾਂ ਹੀ ਕੈਨੇਡਾ ਵਿੱਚ ਘੱਟ ਗਏ।
ਕੰਮ ਘੱਟ ਗਏ ਔਰ ਬੰਦੇ ਵੱਧ ਗਏ, ਦੁਨੀਆ ਮੁਲਕ ਉੱਧਰ ਹੀ ਨੂੰ ਹੋ ਗਿਆ ਜਾਣੇ ਵਾ ਸਾਰਾ। ਹਲੇ ਅਮਰੀਕਾ ਨੂੰ ਵੀ ਘੱਟ ਜਾਂਦੇ, ਕੈਨੇਡਾ ਨੂੰ ਜ਼ਿਆਦਾ ਦੌੜਦੇ
ਹਾਂ
ਔਰ ਅਮਰੀਕਾ 'ਚ ਜ਼ਿਆਦਾ ਪੈਸਾ ਕੈਨੇਡਾ ਨਾਲੋਂ।
ਹਾਂ, ਅਮਰੀਕਾ 'ਚ ਜ਼ਿਆਦਾ ਪੈਸਾ।
ਲਓ ਜੀ, ਪਹੁੰਚ ਗਏ ਆਪਾਂ ਬਰਵਾਲਾ ਬਾਈ। ਆਹ ਕੈਨੇਡਾ ਨੂੰ ਜ਼ਿਆਦਾ ਦੌੜਦੇ, ਮੂੰਹ ਪਰੇ ਚੜਿਆ ਵਾ ਬਸ ਵੀ ਕੈਨੇਡਾ ਕੈਨੇਡਾ। ਭੇਡ ਚਾਲ ਹੈ, ਜਿਸ ਤਰ੍ਹਾਂ ਇੱਕ ਭੇਡ ਤੁਰ ਪੈਂਦੀ ਜਿੱਧਰ ਨੂੰ ਉੱਧਰ ਹੀ ਨੂੰ ਹੋ ਜਾਂਦੇ, ਉਹ ਕੰਮ ਹੈ।
ਹਾਂ,
ਪੰਜਾਹ ਪੰਜਾਹ ਲੱਖ ਰੁਪਇਆ ਲਾ ਕੇ ਜਾਂਦੇ ਵੀ ਪੰਜਾਹ ਲੱਖ ਦਾ ਕੋਈ ਬੰਦਾ ਉਰੇ ਹੀ ਕੰਮ ਕਰ ਲਵੇ ਭਲਾ। ਪੰਜਾਹ ਲੱਖ ਬਾਜੇ ਜ਼ਮੀਨਾਂ ਵੇਚ ਕੇ ਜਾਂਦੇ।
ਉਹ ਤੇਰੇ ਨਾ ਉਰੀ ਬਥੇਰੇ ਸੋਹਣੇ ਕੰਮ ਤੋਰੇ ਵੇ, ਉਹ ਕਹਿੰਦੇ ਹੈ ਕਿਆ ਬਾਹਰ।
ਜੀਨਾ ਦਿਮਾਗ ਹੈ ਜਿਵੇਂ ਉਰੀ ਕਰ ਲੈਂਦਾ ਸਭ ਕੁਛ। ਲੋਕਾਂ ਨੇ ਬਾਜੇ ਬਾਜੇ ਨਾ ਦੋ ਦੋ ਤਿੰਨ ਤਿੰਨ ਕੰਮ ਕਰਦੇ ਆ,
ਹੂੰ।
ਇੱਕੇ ਕੰਮ ਨਹੀਂ ਵੀ ਇੱਕੇ ਕੰਮ ਕਰਦੇ। ਦਿਹਾੜੀ ਮਾ ਦੋ ਦੋ ਤਿੰਨ ਤਿੰਨ ਕੰਮ ਕਰਦੇ ਆ, ਇਹੋ ਜਿਹੇ ਕੰਮ ਕਰੇ ਹੋਏ ਆ ਦਿਮਾਗ ਤੇ ਸਿਸਟਮ ਤੇ। ਦੇਖੋ ਜਾ ਰਿਹਾ ਮੁਰਗੀਆਂ ਵਾਲਾ ਰੇਹ ਬਈ ਟਰਾਲੀ ਮਾ, ਆਲੂਆਂ ਵਾਸਤੇ ਦੁਨੀਆ ਢੋ ਰਹੀ ਹੁਣ ਰੇਹ। ਪਹੁੰਚ ਗਏ ਆਪਾਂ ਬਰਵਾਲਾ। ਆਲੂਆਂ ਮਾ ਹੁਣ ਰੇਹ ਰੇਹ ਪਾ ਦੇਣਾ ਹੁਣ, ਲਾਗੇ ਲਾਉਣ ਆਲੂ ਚਰੀ ਮੱਕੀ ਵਾਲੇ ਮਾ।